ਸੋ ਲਾਈਵ ਹੋਏ ਆ ਕਾਜ਼ੀ ਮੰਡੀ ਦੇ ਵਿੱਚ, ਗੱਲਬਾਤ ਕਰ ਲੈਂਦੇ ਆ ਮੁੰਡੇ ਦੇ ਨਾਲ। ਕੀ ਕਹਿਣਾ ਭਾਜੀ ਤੁਹਾਡਾ?
ਆਹ ਦੇਖੋ ਨਾ, ਮੇਰਾ ਭਾਈ ਵਿੱਕੀ ਹਰ ਵੇਲੇ ਨਾ, ਹਰ ਵੇਲੇ ਮੈਨੂੰ ਚੁਕਾ ਦਿੰਦੇ, ਮੇਰੇ ਤੇ ਪਰਚਾ ਪਵਾ ਦਿੰਦੇ। ਠੀਕ ਆ ਜੀ, ਮੈਂ ਖਾਣਾ ਪੀਣਾ ਜ਼ਰੂਰ ਆ ਭਾਈ। ਸਾਡਾ ਘਰ ਦੇਖ ਲਓ, ਆਹ 4 ਸਾਲ ਹੋ ਗਏ ਪਲਸਤਰ ਨਹੀਂ ਹੋਇਆ। ਕੈਮਰਾ ਮਾਰੋ ਭਾਈ ਉੱਪਰ, ਕੈਮਰਾ ਮਾਰੋ। ਆਹ 5 ਸਾਲ ਹੋ ਗਏ ਪਲਸਤਰ ਨਹੀਂ ਹੋਇਆ। 5 ਸਾਲਾਂ ਦੇ ਵਿੱਚ ਇਦਾਂ ਦੀਆਂ ਕੋਠੀਆਂ ਮੈਂ ਜ਼ਿੰਦਗੀ 'ਚ ਨਹੀਂ ਦੇਖੀਆਂ। ਲੋਕਾਂ ਨੇ 20-20 ਲੱਖ ਰੁਪਈਆ ਭਾਈ, 2-2 ਲੱਖ ਰੁਪਈਆ ਲੈਂਦੇ।
ਇਹ ਗਾਂਜਾ ਕਿੱਥੋਂ ਖਰੀਦਿਆ ਤੁਸੀਂ?
ਆ ਉੱਥੋਂ ਖਰੀਦਿਆ ਭਾਈ, ਆ ਗਲੀ ਚੋਂ, ਗਲੀ ਚੋਂ ਖਰੀਦਿਆ ਸੀ। ਚਲੋ ਸਾਡੇ ਨਾਲ।
ਵੇਚਦਾ ਕੌਣ ਹੈ?
ਵੇਚਦੇ 50 ਘਰ ਵੇਚਦੇ ਭਾਈ, ਮੈਂ ਨਾਮ ਵੀ ਲੈ ਦੂੰਗਾ। ਆ ਬੰਟੀ ਵੇਚਦਾ ਇੱਥੇ, ਉਹ ਉੱਥੇ ਬੁੱਢੀ ਵੇਚਦੀ ਸਾਹਮਣੇ ਖੋਖੇ ਦੇ। ਉਹ 2 ਲੱਖ ਰੁਪਈਆ ਕਮਾਂਦੀ ਦਿਹਾੜੀ ਦਾ।
ਔਰ ਆ।
ਕਮਾਉਂਦੇ
ਤੇ ਪ੍ਰਸ਼ਾਸਨ ਕੁਛ ਨਹੀਂ ਕਹਿੰਦਾ, ਪੁਲਿਸ ਪ੍ਰਸ਼ਾਸਨ?
ਭਾਈ ਕੁਛ ਨਹੀਂ, ਭੈਣ ਚੋ ਕਹਿੰਦੇ ਪੈਸੇ ਭਰਦੇ।
ਪੈਸੇ ਭਰਦੇ ਆ ਨਾ, ਸਾਡੇ ਵਰਗੇ ਦੇ ਪਰਚੇ, ਸਾਡੇ ਵਰਗੇ ਦੇ।
ਭਾਈ ਪ੍ਰਧਾਨ ਆ ਕੇ ਮਾਰਦੇ ਆ, ਕੋ ਮਾਰਦੇ, ਕੋ ਮਾਰਦੇ ਤੇ।
ਉਹ ਨਹੀਂ, ਪਰਚੇ ਸਾਡੇ ਤੇ ਨਜਾਇਜ਼ ਭਾਈ ਪਰਚਾ ਪੈ ਜਾਂਦਾ। ਮੇਰੀ ਨਾ ਜਨਾਨੀ ਪ੍ਰੈਗਨੈਂਟ ਆ।
ਆਂਟੀ ਬੁੱਢੀ।
ਜਨਾਨੀ ਮੇਰੀ ਪ੍ਰੈਗਨੈਂਟ ਆ।
ਇਹ ਮੇਰੀ ਮਾਤਾ ਵਾ।
ਆ ਮੇਰੀ ਮਾਂ ਕਹਿੰਦੀ ਕੋਈ ਓਦਾਂ ਦੀ ਗੱਲ ਨਾ ਹੋਵੇ, ਮੈਨੂੰ ਚੁਕਾ ਨਾ ਦੇਣ ਪੁਲਿਸ ਵਾਲੇ, ਪੁਲਿਸ ਵਾਲੇ ਚੁਕਾ ਨਾ ਦੇਣ, ਇਸ ਕਰਕੇ ਮੈਨੂੰ ਕਹਿੰਦੀ ਕੰਮ ਤੇ ਚੱਲ ਜਾ, ਨਾ ਕਰ ਇਦਾਂ ਦੇ ਕੰਮ।
ਆਂਟੀ, ਤੁਹਾਡੇ ਮੁੰਡੇ ਉੱਤੇ ਪੁਲਿਸ ਵਾਲੇ ਨਜਾਇਜ਼ ਪਰਚਾ ਦੇ ਰਿਹਾ, ਕੀ ਕਹਿਣਾ ਤੁਹਾਡਾ?
ਜਲ ਭਰਾਵਾ ਕੰਮ ਤੇ ਜਾਂਦਾ ਆ ਤੇ ਸਵੇਰ ਨੂੰ 8:30 ਚੱਲ ਜਾਂਦਾ, ਰਾਤ ਨੂੰ 10 ਵਜੇ ਕੰਮ ਤੇ ਜਾਂਦਾ।
ਨਜਾਇਜ਼ ਭਾਈ ਪਰਚਾ।
ਆਹ ਦੇਖ ਲਓ, ਮੁੰਡੇ ਨੂੰ ਪੁੱਛ ਲਓ, ਮੁੰਡੇ ਦੇ ਨਾਲ ਕੰਮ ਕਰਦਾ।
ਕੰਮ ਕਰਦਾ ਮੈਂ ਭਾਈ, 15 ਸਾਲ ਹੋ ਗਏ ਉੱਥੇ ਜਾ ਕੇ ਮੇਰੀ ਡਿਟੇਲ ਕਢਾ ਲਓ। ਇੱਥੇ ਦੇ ਬੰਦੇ ਨਜਾਇਜ਼ ਕਿਉਂ ਨਾਮ ਲਿਖਾਉਂਦੇ ਸਾਡੇ ਥਾਣਿਆਂ 'ਚ?
ਕਚਹਿਰੀ 'ਚ ਕੰਮ ਕਰਦਾ।
ਜਿਹੜੇ ਵੇਚਦੇ ਆ, ਹੁਣੀ ਲੈ ਕੇ ਆਇਆ ਮੈਂ, ਜਿਹੜੇ ਵੇਚਦੇ ਉਹਨਾਂ ਦਾ ਨਾਂ ਨਹੀਂ ਆਂਦਾ।
ਇਹਦੀ ਪੁੜੀ ਤੁਸੀਂ ਲੈ ਕੇ ਆਏ ਹੁਣੇ?
ਹੁਣੀ ਮੈਂ ਭਾਈ ਦੇ ਸਾਹਮਣੇ ਲੈ ਕੇ ਆਇਆ। ਇਹ 100 ਰੁਪਏ ਦੀ।
100 ਰੁਪਏ ਦੀ ਪੁੜੀ।
ਆਹ ਦੇਖੋ, ਚਾਰ ਮੈਂ ਵੀ ਲਿੱਤੀ ਯਾਰ ਕੋ।
ਆਹ ਦੇਖ, ਸ਼ਰੇਆਮ ਸ਼ਹਿਰ ਦੇ ਵਿੱਚ ਗਾਂਜਾ ਦੇਖੋ ਜੀ।
ਬੁੱਢੀ ਕੋ।
ਇਹ ਗਾਂਜਾ, ਸ਼ਰੇਆਮ ਗਾਂਜਾ। ਕਿੱਥੋਂ ਖਰੀਦਿਆ ਤੁਸੀਂ?
ਬੁੱਢੀ ਵਿੱਚ ਆ, ਬੁੱਢੀ ਹੈਗੀ ਆ।
ਸਾਹਮਣੇ ਵੇਂਦੀ ਭਾਈ।
ਬੁੱਢੀ ਜੀ ਇਹਦੀ। ਆਹ ਇੱਕ ਬੰਟੀ ਹੈਗਾ ਇੱਥੇ ਵੇਚਦਾ ਬੰਟੀ। ਉਹ ਵੇਚਦਾ ਇੱਥੇ, ਚਿੱਟੇ ਇੱਥੇ ਵੇਚਦਾ। ਹੁਣ ਦੌੜਿਆ ਨਹੀਂ, ਮੈਂ ਦੌੜਿਆ ਉਹ। ਤੇ ਚਾਰ ਪੁੜੀਆਂ ਮੈਂ ਕੋਲ ਹੁਣੇ ਮੈਂ ਸੇਲ ਕਰਾ ਰਹੀ, ਇਹਦੇ ਸੇਲ ਦੀ ਮੈਂ ਲੜਦਾ ਪਿਆ, ਸਵੇਰ ਦਾ ਲੜਦਾ ਪਿਆ 8 ਵਜੇ ਦਾ। ਮੇਰੇ ਚਪੇੜਾਂ ਹੀ ਮਾਰ ਕੇ ਗਏ ਬੰਦੇ ਉੱਥੇ ਨਾ ਭਾਈ। ਪੁਲਿਸ ਵਾਲੇ ਆ ਕੇ ਨਾ ਉੱਥੇ ਸੂਰੇ ਗੇਮ ਵਾਲੇ ਸਾਨੂੰ ਆ ਕੇ ਮਾਰਦੇ, ਸਾਨੂੰ ਫੜਦੇ ਆ ਕੇ।
ਜਲੰਧਰ ਸ਼ਹਿਰ ਦੇ ਵਿੱਚ ਜਿੱਥੇ ਕਿਹਾ ਜਾ ਰਿਹਾ ਨਸ਼ਾ ਬੰਦ ਹੋ ਗਿਆ, ਤੁਸੀਂ ਦੇਖ ਸਕਦੇ ਹੋ ਗਾਂਜੇ ਦੀਆਂ ਪੁੜੀਆਂ ਸ਼ਰੇਆਮ ਮੁੰਡੇ ਇੱਥੇ ਲੈ ਕੇ ਘੁੰਮ ਰਹੇ ਆ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਸ਼ਹਿਰ ਦੇ ਵਿੱਚ ਨਸ਼ਾ ਬੰਦ ਨਹੀਂ।
ਵੇਚਦੀ ਘੱਟੋ ਘੱਟ 40 ਕਿਲੋ ਗੰਜਾ ਵੇਚਦੀ ਰੋਜ਼ ਦਾ, ਸਵੇਰ ਤੋਂ ਲੱਗ 70, 80 ਹਜ਼ਾਰ, 90 ਹਜ਼ਾਰ ਵੱਟ ਕੇ ਲੈ ਕੇ ਜਾਂਦੀ ਰੋਜ਼ ਦਾ, ਇੱਕ ਦਿਨ ਦਾ ਜੀ 80-90 ਹਜ਼ਾਰ ਰੁਪਏ ਲੈ ਕੇ ਜਾਂਦੀ ਸੇਲ ਸੌਣ ਕੇ ਸੇਲ ਕਰਕੇ। ਕਸਮ ਲੱਗੇ ਪ੍ਰਮਾਤਮਾ ਕਰੇ, ਮੇਰਾ ਘਰ ਦੇਖ ਲਓ, ਮੈਂ ਭਾਈ ਵੇਚਦਾ ਹੁੰਦਾ, ਮੈਂ ਇੱਧਰ ਆਵਾਂ, ਮੈਂ ਚਿੱਟਾ ਵੇਚਦਾ, ਮੈਨੂੰ ਕਹਿੰਦਾ ਚਿੱਟਾ ਵੇਚਦਾ, ਏਦਾਂ ਕਰਦੇ। ਮੇਰਾ ਘਰ ਜਾ ਕੇ ਦੇਖ ਲਓ, ਦੇਖੋ ਮੇਰਾ ਘਰ ਦਾ ਤੁਹਾਨੂੰ ਦਿਖਾਵਾਂ ਘਰ। ਆਹ ਛਤਰੀ ਲੱਗੀ ਪਈ ਨਹੀਂ, ਉਹ ਨਿੱਕੀ ਛਤਰੀ ਲੱਗੀ, ਉਹ ਦੇਖੋ ਤਰਪਾਲ ਪਈ ਵੀ ਨੀਲੀ। ਉਹ ਦੇਖ ਲਓ ਤਰਪਾਲ ਪਈ, ਉਹ ਘਰ ਆ ਮੇਰਾ, ਬਾਲੇ ਵੀ ਡਿੱਗੇ ਪਏ ਸੋ ਲੱਗੇ। ਮੈਂ ਕੰਮ ਆ ਗਿਆ ਕਰਨ ਵਾਲਾ ਇੱਧਰ। ਭਾਈ ਕੋਈ ਕੰਮ ਨਹੀਂ ਕਰਦਾ, ਸੋਂ ਲੱਗੇ ਚਿੱਟਾ ਲੱਗਿਆ ਸੀ, ਮੈਂ ਚਿੱਟਾ ਸ਼ਰਾਬ ਪੀਣਾ, ਸੋ ਕੁਛ ਨਹੀਂ, ਆਪਣੇ ਪੈਸੇ ਦੀ ਪੀਣਾ।
ਤੁਹਾਡੇ ਤੇ ਨਜਾਇਜ਼ ਪਰਚਾ ਦੇ ਦਿੰਦੀ?
ਨਹੀਂ, ਆਏ ਪਰਚਾ ਦੇ ਦਿੰਦੇ ਨਹੀਂ, ਆਏ ਚੁਕਾਉਂਦੇ, ਇਹ ਚੁਕਾਉਂਦੇ ਹੈਗੇ ਆ।
ਜਿਹੜੇ ਵੇਚਦੇ ਆ, ਉਹ ਤੁਹਾਨੂੰ ਦੇ ਕੇ ਤੁਹਾਨੂੰ ਚੁਕਾ ਦਿੰਦੇ?
ਇਹ ਸਾਨੂੰ ਚੁਕਾਉਂਦੇ ਭਾਈ। ਸੌਂਹ ਲੱਗੇ ਤੇ ਇਹਨਾਂ ਨੇ ਇਹ ਕੰਮ ਫੜਿਆ ਪਿਆ।
ਤਾਂ ਤੁਸੀਂ ਪੁਲਿਸ ਨਾਲ ਜਾਂ ਕਿਸੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਨਹੀਂ ਕੀਤੀ ਇੱਕ ਵਾਰ ਵੀ?
ਤੇ ਪੁਲਿਸ ਆਈ ਤੇ ਪੈਸੇ ਖਾਂਦੀ ਆ।
ਹਫ਼ਤੇ ਖਾਂਦੀ, ਮਹੀਨੇ ਖਾਂਦੀ ਹੈ ਭਾਜੀ ਯਾਰ, ਪੈਸੇ ਲੈ ਕੇ ਜਾਂਦੀ ਇਹਨਾਂ ਕੋਲ।
ਨਾਲ ਹੀ ਐਮਐਲਏ ਦਾ ਦਫ਼ਤਰ ਆ, ਤੁਸੀਂ ਉਹਨਾਂ ਨਾਲ ਵੀ ਗੱਲ ਨਹੀਂ ਕੀਤੀ ਬਾਬਾ ਜੀ ਨਾਲ?
ਇੰਨਾ ਪਤਾ ਨਹੀਂ ਸੋ ਲੱਗੇ, ਮੈਂ ਪੜ੍ਹਿਆ ਲਿਖਿਆ ਨਹੀਂ, ਅਨਪੜ੍ਹ ਬੰਦਾ, ਮੈਂ ਦਿਹਾੜੀ ਲਾਨਾ, ਗੱਡੀ ਲਾਨਾ, ਕਈ ਵੇਲੇ ਮੈਂ ਕੰਮ ਕਰਦਾ, ਮੈਂ ਕੰਮ ਵੀ ਛੱਡਦਾ, ਮੈਂ ਕਿਰਾਏ ਤੇ ਵੀ ਦੁਖੀ ਹੋਇਆ ਨਾ ਕਈ ਵੇਲੇ।
ਜਿੱਥੋਂ ਖਰੀਦਦੇ, ਦਿਖਾਓ ਯਾਰ।
ਉਹ ਦੇਖੋ ਭੱਜ ਗਈ ਹੈਗੀ, ਉਹ ਮੁੰਡਾ ਵੀ ਇੱਕ ਭੱਜ ਗਿਆ ਸਾਲਾ ਜਿਹੜਾ ਬੰਟੀ ਭਾਈ ਨੂੰ ਕਹਿ।
ਸੋ ਆ ਗਾਂਜਾ ਹੈ, ਜਲੰਧਰ ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਗਾਂਜਾ ਵਿਕ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਹੈ ਖਤਮ ਕਰ ਦਿੱਤਾ ਹੈ, ਪਰ ਦੇਖ ਸਕਦੇ ਹੋ।
ਇਹਦਾ 70-80 ਹਜ਼ਾਰ, 90,000 ਰੁਪਏ ਸੇਲ ਹੈਗੀ ਇਹਦੀ ਰੋਜ਼ ਦੀ। ਆ ਖੋਖੇ ਵਾਲੀ ਬਹਿ ਕੇ ਵੇਚਦੀ ਆ, ਇੱਥੇ ਵੇਚਦੀ ਹੈਗੀ ਆ।
ਕਿੰਨੇ ਕੁ ਸਾਲ ਦੀ?
ਲੈਣ ਆਏ ਬੰਦੇ, ਲੈਣ ਆਏ ਦੇਖੋ।
ਗਾਂਜਾ ਲੈਣਾ ਤੁਸੀਂ ਵੀ ਸਾਰੇ? ਲੈ ਜਾਓ, ਆ ਲਓ ਗਾਂਜਾ ਲੈ ਲਓ, ਲੈ ਲਓ, ਲੈ ਲਓ ਗਾਂਜਾ, ਆ ਜਾਓ।
ਆ ਦੇਖੋ ਮਾਲ ਲੋ, ਆ ਲੋ ਹੁਣ ਮਾਲ।
ਦੇਖ ਸਕਦੇ ਹੋ ਸ਼ਰੇਆਮ ਜਿਹੜਾ ਵਾ ਸ਼ਹਿਰਾਂ ਦੇ ਵਿੱਚ ਗਾਂਜਾ ਜਿਹੜਾ ਆ ਵਿਕ ਰਿਹਾ, ਦੇਖ ਸਕਦੇ ਹੋ ਕੀ ਹਾਲਾਤ ਬਣੇ ਪਏ ਨੇ।
ਗਾਂਜਾ ਹੀ ਲੈਣ ਆਏ ਸੀ ਭਾਈ। ਇਹ ਹੁਣ ਭਾਈ ਸਾਡੇ ਤੇ ਨਜਾਇਜ਼ ਪਰਚਾ ਨਾ ਹੋਵੇ।
ਇਹ ਜਿਹੜਾ ਗਾਂਜਾ ਆ, ਇਹ ਕਿੰਨਾ ਤੋਂ ਤੁਸੀਂ ਖਰੀਦਿਆ ਵਾ? ਨਾਮ ਪਤਾ ਉਹਦਾ?
ਆਜੋ, ਤੁਹਾਨੂੰ ਦਿਖਾਉਂਦੇ ਅੰਦਰ, ਹੋਰ ਦਿਖਾਉਂਦੇ ਤੁਹਾਨੂੰ, ਆਜੋ।
ਬਿਲਕੁਲ ਦੇਖ ਸਕਦੇ ਸੋ ਦੇਖ ਸਕਦੇ ਹੋ ਕਿ ਲੋਕਾਂ ਦਾ, ਯੁਵਕਾਂ ਦਾ ਕਹਿਣਾ ਇਹ ਹੈ ਕਿ ਅਸੀਂ ਨਸ਼ਾ ਜ਼ਰੂਰ ਕਰਦੇ ਹਾਂ, ਪਰ ਜਿਹੜੇ ਵੇਚਦੇ ਆ ਪੁਲਿਸ ਵਾਲੇ, ਉਹਨਾਂ ਨੂੰ ਕੁਝ ਨਹੀਂ ਕਹਿੰਦੇ, ਸਾਨੂੰ ਨਜਾਇਜ਼ ਤੌਰ ਤੇ ਜਿਹੜਾ ਆ ਚੱਕ ਲਿੱਤਾ ਜਾਂਦਾ ਹੈ। ਸੋ ਇਹ ਗਾਂਜੇ ਦੀ ਪੂੜੀਆਂ, ਕੈਮਰਾਮੈਨ ਨੂੰ ਕਹੂੰਗਾ ਜਰਾ ਕਵਰ ਕਰਕੇ ਪਿੱਛੇ ਜਿਹੜੀ ਗਾਂਜੇ ਦੀ ਪੂੜੀਆਂ ਜਿਹੜੀ ਦਿਖਾਈ ਜਾਣ। ਸੋ ਇਹ ਗਾਂਜਾ ਆ ਜੀ। ਆ ਲੈ ਕੇ ਕੌਣ ਆਇਆ ਸੀਗਾ? ਇਹ ਕਿੰਨਾਂ ਨੇ ਖਰੀਦਿਆ ਸੀ ਗਾਂਜਾ?
ਸਾਡੇ ਤੇ ਪਰਚਾ ਨਹੀਂ ਪੈਣਾ।
ਭਾਜੀ, ਇਹ ਕਿੰਨੇ ਖਰੀਦਿਆ ਸੀਗਾ?
ਇਹ ਖਰੀਦਿਆ ਤਾਂ ਮੈਂ ਹੀ ਹੈ ਭਾਈ ਦੇ ਸਾਹਮਣੇ।
ਕਿੱਥੋਂ ਖਰੀਦਿਆ, ਦੱਸੋ ਹਾਲ। ਜਲੰਧਰ ਸ਼ਹਿਰ ਦੇ ਵਿੱਚ ਕਾਜ਼ੀ ਮੰਡੀ ਦੇ ਵਿੱਚ ਸ਼ਰੇਆਮ ਜਿਹੜਾ ਇਹ ਹੈ ਨਸ਼ਾ ਦੇਖ ਸਕਦੇ ਹੋ ਵਿਕਦਾ ਪਿਆ। ਅਮਨ, ਪਿੱਛੇ ਆ।
ਹੱਥ 'ਚ ਰੱਖ ਮਾਮੂ, ਇਹਨਾਂ ਕੋਲ ਲਿੱਤੀਆਂ ਜਿਹੜੀਆਂ।
ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰਾ ਦਿੰਦੇ ਆ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਵਾਲਾ, ਫੜੋ, ਫੜ ਲਓ, ਫੜ ਲਓ, ਫੜ ਲਓ। ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਫਲੈਗ ਮਾਰਚ ਕੱਢੇ ਜਾਂਦੇ ਆ।
ਇਹ ਨੀਲੇ ਛੋਲੇ ਵਾਲੇ ਕੋਲ ਗਾਂਜਾ, ਗਾਂਜਾ ਸੋਣ ਲੱਗਾ ਕੋਈ ਗਾਂਜਾ ਬਹੁਤ ਹੈਗਾ।
ਦੇਖੋ ਜਾ ਕੇ।
ਉਹ ਜਾ ਕੇ।
ਬਿਲਕੁਲ ਤਸਵੀਰਾਂ ਦੇਖ ਰਹੇ ਹੋ।
ਕਿਤੋਂ, ਇਹ ਤੋਂ ਖਰੀਦਿਆ ਸੀ ਗਾਂਜਾ?
ਬੜੀ ਗਾਂਜਾ ਵੀ ਵੇਚਦੀ, ਉਹਦੇ ਕੋਲ ਗਾਂਜਾ ਹੈਗਾ, ਉਹਦੇ ਕੋਲ
ਦੇਖੋ ਨਾ, ਅਸੀਂ ਨਹੀਂ ਨਾ ਦੇਖ ਸਕਦੇ।
ਭਾਈ, ਹੁਣ ਲੇਡੀਜ਼ ਕੌਣ ਫੜੇਗਾ?
ਇਹ ਤੋਂ ਖਰੀਦਿਆ ਸੀਗਾ, ਵੀਡੀਓ ਹੈਗੀ। ਸੋ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਕਿ ਇਸ ਲੇਡੀਜ਼ ਤੋਂ ਜਿਹੜਾ ਆ ਗਾਂਜਾ ਇਹ ਤੋਂ ਹੀ ਖਰੀਦਿਆ ਸੀਗਾ, ਖਰੀਦਿਆ ਵੀ ਇਹ ਤੋਂ ਹੀ ਸੀਗਾ।
ਹਾਂਜੀ, ਉਹ ਖਰੀਦਿਆ ਮੁੰਡੇ ਨੇ। ਆ ਦੇਖੋ, ਇੱਕ ਬੁੱਢੀ ਹੈਗੀ, ਉਹਦਾ ਬਹੁਤ ਵਿਕਦਾ ਬੁੱਢੀ ਦਾ।
ਸੋ ਦਿਖਾ ਦਿੰਦੇ ਆ ਤੁਹਾਨੂੰ ਸਟਿੰਗ ਆਪਰੇਸ਼ਨ ਦੇ ਵਿੱਚ।
ਭਾਈ, ਥੋੜਾ ਪਿੱਛੇ ਨੂੰ ਕਰੀਓ।
ਕਿੰਨੀ ਕੁ ਦੂਰ ਆ?
200 ਰੁਪਏ, 200 ਰੁਪਏ ਫੜਿਆ ਇਹਨੇ। ਆਹ ਦਾਦੇ ਤੋਂ 200 ਰੁਪਏ ਲੈ ਕੇ ਜਾ ਰਹੇ।
ਗੱਲ ਪੂਰੀ ਆਵੇ।
ਸੋ ਦੇਖ ਸਕਦੇ ਹੋ ਤੇ ਲੜਕੇ ਦੇ ਹੱਥ 'ਚ ਜਿਹੜੇ ਪੈਸੇ ਪਕੜਾਏ ਗਏ ਆ।
ਉਹ ਲੈ ਲਿਆ।
ਸੋ ਜਿਹੜੀ ਲੇਡੀਜ਼ ਇੱਥੋਂ ਉੱਠ ਕੇ ਜਿਹੜੀ ਗਈ ਆ, ਉਹਦਾ ਜਿਹੜਾ ਵਾ ਗਾਂਜਾ ਖਰੀਦਿਆ ਗਿਆ। ਇਹ ਜਲੰਧਰ ਸ਼ਹਿਰ ਦੇ ਹਾਲਾਤ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਜਿਹੜਾ ਗਾਂਜਾ ਹੈ ਖਤਮ ਕਰ ਦਿੱਤਾ। ਇੱਥੇ ਵੱਡੇ ਵੱਡੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਇੱਥੇ ਆਉਂਦੇ ਆ, ਉਸ ਤੋਂ ਬਾਅਦ ਮਾਰਚ ਕੱਢਦੇ ਆ ਤੇ ਦੱਸਦੇ ਆ ਕਿ ਜਿਹੜਾ ਨਸ਼ਾ ਆ ਖਤਮ ਹੋ ਚੁੱਕਾ। ਪਰ ਅੱਜ ਤਸਵੀਰਾਂ ਜਿਹੜੀਆਂ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਜ਼ਾਹਿਰ ਹੋ ਰਹੀਆਂ, ਜੋ ਸਾਫ਼ ਪਤਾ ਲੱਗ ਰਿਹਾ।
ਨੂੰ ਬੁਲਾਓ, ਸਾਡੇ ਤੇ ਨਜਾਇਜ਼ ਪਰਚਾ ਨਾ ਹੋਵੇ।
ਕਿਹੜਾ ਐਸਐਚਓ ਤੁਹਾਨੂੰ ਚੱਕਦਾ ਹੈ?
ਇੰਨੇ ਮੀਡੀਆ ਵਾਲੇ ਹੋ ਤੁਸੀਂ। ਸੂਰੀਆ।
ਕਿਹੜਾ ਐਸਐਚਓ ਤੁਹਾਨੂੰ ਚੱਕਦਾ ਨਜਾਇਜ਼?
ਸਾਨੂੰ ਸੂਰੀਆ ਕਲੇਮ ਵਾਲਾ।
ਐਸਾ ਤਾਂ ਜਗਦਾ, ਜਿਹੜੇ ਗਨਮੈਨ ਹੈਗੇ ਉਹ ਬੰਦੇ ਲੈ ਕੇ ਜਾਂਦੇ ਆ, ਗਨਮੈਨ ਪੈਸੇ ਖਾਂਦੇ, ਇਹਨਾਂ ਕੋਲ ਮਹੀਨਾ ਖਾਂਦੇ, ਹਫਤਾ ਲੈਂਦੇ ਆ।
ਖਾਊ ਆ, ਉਹ ਖਾਊ ਆ। ਉਹ ਪੈਸੇ ਲੈਂਦੇ ਇਹਨਾਂ ਦੇ ਕੋਲ, ਸਾਡੇ ਤੇ ਨਜਾਇਜ਼ ਪਰਚੇ ਪਾਉਂਦੇ। ਹਰ ਵਾਰੀ ਇਹਨਾਂ ਕੋਲ ਪੈਸੇ ਲੈਂਦੇ, ਕੰਮ ਇਹ ਕਰਦੇ ਆ, ਪਰਚੇ ਸਾਡੇ ਤੇ ਪਾਉਂਦੇ।
ਸੂਰੀਆ ਇਨਕਲੇਵ ਵਾਲੇ।
ਹਾਂਜੀ, ਕਦੀ ਚੋਰੀ ਦਾ ਪਰਚਾ ਸਾਡੇ ਪਾ ਦੂਏ, ਕਦੀ ਘਰੋਂ ਸੁੱਤਿਆਂ ਨੂੰ ਸਾਨੂੰ ਲੈ ਜੂਏ। ਕੰਮ ਇਹ ਕਰੀ ਜਾਂਦੇ, ਪਰਚੇ ਸਾਡੇ ਪਾਈ ਜਾਂਦੇ ਵੇ। ਦੱਸੋ।
ਤੇ ਤੁਸੀਂ ਵੀ ਇੱਥੇ ਦੇ ਰਹਿਣ ਵਾਲੇ?
ਭਾਜੀ, ਮੇਰਾ ਮਕਾਨ ਆ, ਆਹ ਦੇਖੋ ਲਾਈਨ ਸਿਰ ਸਾਡੇ ਮਕਾਨ, ਸਾਰੇ ਘਰ ਸਾਡੇ ਲਾਈਨ ਸਿਰ ਮਕਾਨ ਆ ਸਾਡਾ।
ਜਿਹੜੇ ਇੱਥੇ ਲੋਕੀ ਨਸ਼ਾ ਵੇਚਦੇ ਆ, ਪ੍ਰਸ਼ਾਸਨ ਉਹਨੂੰ ਨਹੀਂ ਚੱਕਦੀ?
ਨਹੀਂ
ਚੱਕਦੀ ਭਾਈ।
ਜਦੋਂ ਤੁਸੀਂ ਨਸ਼ਾ ਖਰੀਦਦੇ ਹੋ, ਤੁਸੀਂ ਨਸ਼ਾ ਕਰਦੇ ਹੋ, ਤੁਸੀਂ ਖਰੀਦਦੇ, ਤੁਹਾਨੂੰ ਚੱਕ ਲੈਂਦੀ ਨਾਲ?
ਸਾਨੂੰ ਚੱਕ।
ਮਹਾਰਾਜ, ਸਾਡੇ ਕੱਖ ਨਿਕਲੇ ਬਣਾ, ਸਾਡੇ ਤੇ ਤਾਂ ਵੀ ਪਰਚਾ।
ਵੀ ਪਰਚਾ।
ਸਾਡੇ ਤੋਂ ਕੋਈ
ਮੈਨੂੰ ਮੇਰੀ ਕੁੜੀ 3 ਮਹੀਨਿਆਂ ਦੀ ਸੀ, ਮੈਂ ਇੰਨਾ ਪਛਤਾਇਆ, ਰੋਂਦਾ ਸੀ, ਭਾਈ ਮੈਨੂੰ ਛੱਡ ਦੋ, ਮੇਰੀ ਕੁੜੀ 3 ਮਹੀਨਿਆਂ ਦੀ ਆ। ਇਹ ਬੰਦਿਆਂ ਨੇ ਨਾ ਮੇਰੇ ਤੇ ਕਹਿ ਕਵਾ ਕੇ ਲੱਖ ਰੁਪਇਆ ਮੰਗਿਆ, ਨਹੀਂ ਦਿੱਤਾ ਜੀ, ਨਹੀਂ ਦਿੱਤਾ। ਮੇਰੇ ਭਰਾ ਨੇ ਪਰਚਾ ਪਾਤਾ ਇਹਨਾਂ ਨੇ 12 ਗ੍ਰਾਮ।
ਲੱਖ ਰੁਪਇਆ ਕਿੰਨੇ ਮੰਗਿਆ ਸੀ ਤੁਹਾਡੇ ਤੋਂ?
ਲੱਖ ਰੁਪਇਆ ਇਹਨਾਂ ਨੇ ਮੰਗਿਆ ਜੀ, ਜਿਹੜੇ ਆ ਪੁਲਿਸ ਵਾਲੇ ਆ, ਥਾਣੇ ਦੇ ਵਿੱਚ ਸੀਗਾ।
ਕਿਹੜਾ ਥਾਣਾ ਸੀਗਾ?
ਨਵਦੀਪ ਸਿੰਘ ਸੀਗਾ ਉੱਥੇ। ਹਰੀਓਮ ਨੇ ਮੈਨੂੰ ਫੜਿਆ ਸੀਗਾ, ਹਰੀਓਮ ਪੁਲਿਸ ਵਾਲਾ ਸੀਗਾ। ਠੀਕ ਆ ਭਾਈ।
ਐਸਐਚਓ ਨਵਦੀਪ ਮੰਗਦਾ ਸੀਗਾ?
ਨਵਦੀਪ ਨਹੀਂ ਮੰਗਦਾ ਸੀਗਾ। ਇਹਨਾਂ ਨੇ ਮਹੱਲੇ 'ਚ ਰੋਲਾ ਪਵਾਤਾ, 70-80 ਹਜ਼ਾਰ ਰੁਪਇਆ ਲੱਗਣਾ ਵਾ। ਜਿੱਦਾਂ ਇੱਥੇ ਚਾਰ ਪੰਜ ਬੰਦੇ ਹੈਗੇ ਪ੍ਰਧਾਨ, ਜਿਹੜੇ ਕੰਮ ਕਰਾਉਂਦੇ ਆ। ਭਾਈ, ਆਪਾਂ ਸਿੱਧੀ ਗੱਲ ਕਹਿੰਦੇ ਆ।
ਦੇ ਨਾਮ ਦੱਸੋਗੇ?
ਨਾਮ ਨਹੀਂ ਯਾਰ ਭਾਈ, ਮੇਰੇ ਤੇ ਹੁਣ ਪਰਚਾ ਪੈ ਜਾਣਾ 25 ਗ੍ਰਾਮ ਦਾ। ਮੈਨੂੰ ਕਹਿੰਦੇ ਛਡਾਣਾ ਤੁਹਾਡੇ ਤੋਂ ਕੋਈ ਬੰਦਾ ਕਰ ਲਵੇ, ਮੈਂ ਜ਼ਮਾਨਤ ਕਰਾ ਦਿੰਦਾ, ਮੈਂ ਨਾਂ ਲੈ ਦਿੰਦਾ।
ਉਦਾਂ ਵੀ ਤਾਂ ਤੁਸੀਂ ਕਹਿ ਹੀ ਰਹੇ ਹੋ।
ਮੈਂ ਕਹਿ ਰਿਹਾ, ਉਹਨਾਂ ਤੱਕ ਗੱਲ ਪਹੁੰਚ ਗਈ ਆ, ਉਹਨਾਂ ਤੱਕ ਗੱਲ ਪਹੁੰਚ ਗਈ ਆ।
ਮੈਸੇਜ ਪਹੁੰਚ ਗਿਆ।
ਉਹਨਾਂ ਤੱਕ ਮੈਸੇਜ ਪਹੁੰਚ ਗਿਆ ਆ ਕਿ ਬੰਦੇ ਗੰਦੇ ਹੀ ਆ। ਹੁਣ ਨਹੀਂ, ਹੁਣ ਸਾਡੇ ਤੇ ਹੋਰ ਕੁਝ ਹੋਣਾ। ਹੁਣ ਇਹ ਆ, ਸਾਡੇ ਤੇ ਪਰਚਾ ਨਾ ਹੋਵੇ, ਅਸੀਂ ਐਸਐਚਓ ਨੂੰ ਬੁਲਾਓ ਤੇ ਸਾਡੇ ਨਾਲ ਗੱਲ ਕਰਾਓ।
ਪੁਲਿਸ ਪ੍ਰਸ਼ਾਸਨ ਸਾਰਾ ਨਾਲ ਰਲਿਆ ਪਿਆ।
ਸਾਰਾ ਰਲਿਆ ਪਿਆ। ਹੁਣ ਹੀ ਬਦਲੀ ਕਰਾਓ ਦੋ ਚਾਰ ਬੰਦੇ ਦੀ ਜਿਹੜੇ ਪੈਸੇ ਲੈ ਕੇ ਜਾਂਦੇ ਆ।
ਬੁੱਢੀ ਕਹਿੰਦੀ ਮੈਂ 30,000 ਭਰਦੀ।
ਕੌਣ ਪੈਸੇ ਲੈ ਕੇ ਜਾਂਦਾ?
ਬੁੱਢੀ ਕਹਿੰਦੀ 2 ਲੱਖ ਰੁਪਏ ਭਰਦੀ, ਉਹ ਬੁੱਢੀ ਨੂੰ ਮੈਂ ਫੜ ਕੇ ਫੜਾਉਣਾ ਤੁਹਾਨੂੰ।
ਕਿਹਨੂੰ ਭਰਦੀ ਆ ਉਹ?
ਆਜੋ, ਆਓ, ਤੁਹਾਨੂੰ
ਆਓ, ਤੁਹਾਨੂੰ ਦਿਖਾਉਂਦੇ, ਆਇਓ।
ਇਹਨੂੰ ਪੁੱਛਦੇ।
ਆਇਓ, ਆਇਓ, ਸਾਰੇ ਦੁਕਾਨਾਂ ਤੁਹਾਨੂੰ, ਆਇਓ।
ਆਹ ਬੁੱਢੀ ਨੂੰ ਪੁੱਛਦੇ ਕਿੰਨੂੰ ਭਰਦੀ।
ਲੋ ਜੀ, ਕਾਜ਼ੀ ਮੰਡੀ ਦੇ ਅੰਦਰ ਜਿਹੜਾ ਹੈ ਯੁਵਕ ਇਸ ਟਾਈਮ ਇਕੱਠੇ ਹੋ ਗਏ, ਹੱਥ ਤੇ ਗਾਂਜਾ ਫੜਿਆ। ਉਹਨਾਂ ਦਾ ਕਹਿਣਾ ਸ਼ਰੇਆਮ ਜਿਹੜਾ ਇੱਥੇ ਨਸ਼ਾ ਵਿਕਦਾ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਆਖਿਰਕਾਰ ਕਿਉਂ ਸਾਰੀਆਂ ਇਹ ਚੀਜ਼ਾਂ ਇਸ ਤਰ੍ਹਾਂ ਹੋ ਰਹੀਆਂ? ਕਿਉਂ ਗਰੀਬਾਂ ਦੇ ਉੱਤੇ ਪਰਚਾ ਹੋ ਰਿਹਾ? ਵੇਚਣ ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਫੜਦਾ ਤੇ ਨਸ਼ਾ ਕਰਨ ਵਾਲਿਆਂ ਨੂੰ ਪ੍ਰਸ਼ਾਸਨ ਕਿਉਂ ਫੜਦਾ? ਉੱਥੇ ਪ੍ਰਸ਼ਾਸਨ ਦਾ ਕਹਿਣਾ ਇਹ ਸੀਗਾ ਕਿ ਜਿਹੜਾ ਵਿਅਕਤੀ ਨਸ਼ਾ ਕਰੇਗਾ, ਉਹਨੂੰ ਨਸ਼ਾ ਕੇਂਦਰ 'ਚ ਦਾਖਲ ਕਰਾ ਕੇ ਠੀਕ ਕਰਾਵਾਂਗੇ ਤੇ ਜਿਹੜਾ ਨਸ਼ਾ ਵੇਚਦਾ ਹੋਏਗਾ, ਉਹ ਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਏਗੀ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਰ ਜਿਹੜੀ ਕਾਰਵਾਈ ਹੈ ਪ੍ਰਸ਼ਾਸਨ ਵੇਚਣ ਵਾਲਿਆਂ ਤੇ ਨਹੀਂ ਕਰ ਰਿਹਾ, ਨਸ਼ਾ ਕਰਨ ਵਾਲਿਆਂ ਤੇ ਕਰ ਰਿਹਾ।
ਆ ਦੇਖੋ, ਇੱਕ ਉਹ ਪਿੱਛੇ
ਭੀਖ ਮੰਗਣ ਵਾਲੇ ਕੋਠੇ ਪਾਈਆਂ, ਭੀਖ ਮੰਗਣ ਵਾਲਿਆਂ ਨੇ।
3 ਸਾਲ ਦੇ ਵਿੱਚ ਕੋਠੀਆਂ ਬਣੀਆਂ।
ਆਹ ਦੇਖ ਲਓ, ਭੀਖ ਮੰਗਣ ਵਾਲਿਆਂ ਨੇ, ਜਰਾਬਾਂ ਵੇਚਣ ਵਾਲੇ ਕੋਠੀਆਂ ਪਾਈਆਂ, ਜਰਾਬਾਂ ਵੇਚ ਕੇ ਕੋਠੇ ਪੈ ਜਾਂਦੇ ਕੋਈ?
ਮੇਰੀ ਇਨਕੁਆਇਰੀ ਕਰ ਲਓ, 15 ਸਾਲ ਹੋ ਗਏ ਕੰਮ ਕਰਦੇ। ਏਦਾਂ ਦਾ ਘਰ ਦੇਖ ਲਓ, ਮੇਰਾ ਘਰ
ਤੇ ਸਾਡਾ ਘਰ, ਮੇਰਾ ਘਰ ਦੇਖ ਲਓ ਆ ਕੇ।
ਪਲਸਤਰ ਨਹੀਂ ਹੋਇਆ। ਇੱਥੇ ਟਾਈਲਾਂ ਦੇਖੋ ਕਿੱਦਾਂ ਦੀਆਂ ਲੱਗੀਆਂ, ਖੋਲੂਗੇ ਨਾ ਤੇ ਤੁਸੀਂ ਕਹਿਣਾ ਆਹ ਕਿੱਥੇ ਗਏ ਅਸੀਂ।
ਨਹੀਂ, ਤੁਸੀਂ ਵਿਰੋਧ ਕਰ ਰਹੇ ਚੀਜ਼ ਨਸ਼ੇ ਦਾ, ਹੋਰ ਕਿਉਂ ਨਹੀਂ ਤੁਹਾਡੇ ਨਾਲ? ਤੁਸੀਂ ਤਿੰਨ ਜਣੇ ਕਰ ਰਹੇ ਹੋ।
ਭਾਈ, ਇਹ ਸਾਰੇ ਵੇਚਦੇ ਆ।
ਡਰਦੇ ਆ, ਡਰਦੇ ਆ ਭਾਈ, ਡਰਦੇ ਆ, ਡਰਦੇ ਆ।
ਪ੍ਰਸ਼ਾਸਨ ਲੈਂਦਾ, ਉਹਨੂੰ ਤੁਸੀਂ ਕਿਉਂ ਨਹੀਂ?
ਅਸੀਂ ਜਾਨ ਤੇ ਖੇਲ ਕੇ ਕਰਦੇ ਪਏ ਆ।
ਪ੍ਰਸ਼ਾਸਨ ਕਾਰਵਾਈ ਕਰਦਾ ਵਾ।
ਆਪਣੀ ਜਾਨ ਤੇ। ਅਸੀਂ ਜਾਨ ਤੇ ਕਰਦੇ ਪਏ, ਜਾਨ ਤੇ।
ਕਰਦਾ ਪ੍ਰਸ਼ਾਸਨ।
ਲੋਕੀ ਡਰਦੇ ਪਏ ਆ।
ਇੱਕੋ ਗੱਲ ਆ ਬਸ, ਸਾਡੇ ਤੇ ਨਜਾਇਜ਼ ਪਰਚਾ ਨਾ ਪਵੇ।
ਡਰਦੀ ਪਈ ਆ ਭਾਈ,
ਜੇ ਅਸੀਂ ਕਰਦੇ ਆ, ਸਾਡੇ ਤੇ ਫੇਰ ਪਰਚਾ ਪਾ ਦਿਓ।
ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਇੰਨਾ ਕੁ ਡਰ ਹੈ ਲੋਕਾਂ ਦੇ ਉੱਤੇ ਕਿ ਸ਼ਰੇਆਮ ਜਿਹੜਾ ਨਸ਼ਾ ਵਿਕ ਰਿਹਾ ਤੇ ਉੱਥੇ ਯੁਵਕ ਦਾ ਕਹਿਣਾ ਇਹ ਹੈ ਕਿ ਅਸੀਂ ਡਰਦੇ ਮਾਰੇ ਇਸ ਕਰਕੇ ਨਹੀਂ ਬੋਲਦੇ ਕਿ ਪੁਲਿਸ ਪ੍ਰਸ਼ਾਸਨ ਹੈ, ਸਾਨੂੰ ਵੀ ਵਾਪਸ ਚੱਕ ਲੈਂਦਾ। ਗਾਂਜੇ ਦੀ ਪੁੜੀਆਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ, ਜਿਹੜਾ ਗਾਂਜਾ ਆ।
ਤੁਸੀਂ ਸਾਰੇ ਲੈ ਕੇ ਆਏ ਸੀ ਪੂੜੀਆਂ ਕਿ ਇਕੱਲਾ ਤੁਸੀਂ ਗਏ ਲੈਣੀ ਨੇ?
ਮਾਲ ਦਿਖਾਓ ਆ।
ਇਹ ਕਿੰਨੇ ਸਮੇਂ
ਸੋ ਆਹ ਲਓ ਜੀ, ਗਾਂਜੇ ਦੀਆਂ ਪੁੜੀਆਂ ਦੇਖ ਸਕਦੇ ਹੋ, ਜਿੱਥੇ ਕਿਹਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਜਿਹੜਾ ਆ ਨਸ਼ਾ ਖਤਮ ਕਰ ਦਿੱਤਾ ਹੈ। ਵੱਡੇ ਵੱਡੇ ਸਟੇਜਾਂ ਦੇ ਉੱਤੇ ਵੱਡੇ ਵੱਡੇ ਮੰਤਰੀ ਜਾ ਕੇ ਕਹਿੰਦੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ, ਪਰ ਆਹ ਤਸਵੀਰਾਂ ਜਿਹੜੀਆਂ ਆ ਅੱਜ ਸਾਫ਼ ਤੌਰ ਤੇ ਜ਼ਾਹਿਰ ਕਰ ਰਹੀਆਂ ਕਿ ਜਲੰਧਰ ਸ਼ਹਿਰ ਦੇ ਹਾਲਾਤ ਆਖਿਰਕਾਰ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਜਿਹੜੀ ਹੈ ਜਿਹੜਾ ਪੰਜਾਬ ਦਾ ਜਿਹੜਾ ਯੂਥ ਹੈ, ਕਿਸ ਤਰ੍ਹਾਂ ਦੀ ਜਿਹੜੀ ਜਵਾਨੀ ਉਹਨਾਂ ਦੀ ਹੋਏਗੀ, ਆਉਣ ਵਾਲਾ ਫਿਊਚਰ ਜਿਹੜਾ ਉਹਨਾਂ ਦਾ ਕਿਸ ਤਰ੍ਹਾਂ ਦਾ ਹੈ, ਤੁਸੀਂ ਦੇਖ ਸਕਦੇ ਹੋ। ਉੱਥੇ ਹੈਰਾਨਗੀ ਵਾਲੀ ਗੱਲ ਇਹ ਵੀ ਹੈ ਕਿ ਸਾਰੇ ਮਹੱਲੇ ਨਿਵਾਸੀ ਪਿੱਛੇ ਤਸਵੀਰਾਂ ਦਿਖਾਉਂਦੇ ਆ ਕਿ ਦੇਖਦੇ ਪਏ ਆ, ਪਰ ਇਹਦੇ ਵਿੱਚ ਕੋਈ ਵੀ ਵਿਅਕਤੀ ਕੁਝ ਬੋਲ ਨਹੀਂ ਰਿਹਾ, ਜਿੱਥੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇੱਥੇ ਜਿਹੜਾ ਕੰਮ ਧੜੱਲੇ ਦੇ ਨਾਲ ਚੱਲ ਰਿਹਾ। ਉੱਥੇ ਯੁਵਕ ਜਿਹੜੇ ਆ ਕੁਝ ਹੋਰ ਜਿਹੜੇ ਆ ਘਰ ਦਿਖਾਉਣ ਦੀ ਜਿਹੜੀ ਗੱਲ ਕਰ ਰਹੇ ਆ ਕਿ ਇੱਥੇ ਜਿਹੜੇ ਜਿਹੜੇ ਲੋਕੀ ਨਸ਼ਾ ਵੇਚਦੇ ਆ, ਅਸੀਂ ਉਹਨਾਂ ਦੇ ਘਰ ਜਿਹੜੇ ਆ ਤੁਹਾਨੂੰ ਦਿਖਾ ਦਿੰਦੇ ਆ।
ਜੇ ਇਹ ਬੰਦ ਕਰ ਦੇਣ ਮਹੱਲੇ 'ਚ, ਅਸੀਂ ਨਸ਼ਾ ਛੱਡ ਦਾਂਗੇ। ਹਾਂਜੀ, ਇਹ ਬੰਦ ਕਰ ਦੂੰਗੇ ਨਾ ਨਸ਼ਾ, ਅਸੀਂ ਮਹੱਲੇ 'ਚ ਨਸ਼ਾ ਛੱਡ ਦਾਂਗੇ ਜੀ।
ਆਈ ਪੀਣਾ।
ਸਾਡੇ ਤੇ ਨਜਾਇਜ਼ ਪਰਚਾ ਨਾ ਪਵੇ ਬਸ।
ਤੇ ਤੁਸੀਂ ਉੱਦਾਂ ਕਿਉਂ ਨਹੀਂ ਛੱਡਦੇ? ਤੁਹਾਡੇ ਬੱਚੇ ਵੀ ਇਹ, ਮਾਵਾਂ ਵੀ ਤੁਹਾਡੀਆਂ ਹੈਗੀਆਂ ਅੱਗੇ ਤੋਂ।
ਭਾਜੀ, ਦੁੱਖ ਸੁੱਖ ਹੈ ਕੋਲ ਸਾਡੇ, ਸਾਰਾ ਕੁਝ ਕਰੀ ਜਾਂਦੇ, ਸਾਡੇ ਨਜਾਇਜ਼ ਪਰਚੇ ਪਵਾਈ ਜਾਂਦੇ, ਨਸ਼ੇ ਦਾ ਸਾਨੂੰ ਇਹੀ ਕਰਾਈ ਜਾਂਦੇ, ਸਾਨੂੰ ਨਸ਼ਾ ਇਹ ਕਰਨਾ।
ਤੁਸੀਂ ਗਲਤ ਕਹਿੰਦੇ ਪਏ ਤੇ ਏਦਾਂ ਨਸ਼ਾ ਭਾਈ ਲੱਗਿਆ।
ਚੌਕ ਤੇ ਆਜੋ, ਚੌਕ ਤੇ ਗੱਲ ਕਰੀਏ।
ਇੱਧਰ ਦੀ ਆਓ ਭਾਜੀ, ਇੱਧਰ ਦੀ।
ਦੋਰੇ ਕਰੀ ਪਾਉਣੇ, ਆਪਣਾ ਮੰਨਣਾ ਥੋੜੀ ਹੈਗਾ।
ਬਿਲਕੁਲ ਦੇਖ ਸਕਦੇ ਹੋ।
ਵਾਪਸ ਹੀ ਜਾਂਦੀ ਚੌਂਕ 'ਚ ਭਾਈ।
ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਾਜੀ ਮੰਡੀ ਦੀਆਂ, ਜਿੱਥੇ ਨਸ਼ਾ ਧੜੱਲੇ ਨਾਲ ਚੱਲ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਉੱਚ ਅਧਿਕਾਰੀ ਆਉਂਦੇ ਆ, ਵੱਡੇ ਵੱਡੇ ਅਧਿਕਾਰੀ ਇੱਥੇ ਆਉਂਦੇ, ਉਸ ਤੋਂ ਬਾਅਦ ਉੱਥੋਂ ਫਲੈਗ ਮਾਰਚ ਕੱਢਿਆ ਜਾਂਦਾ ਹੈ ਕਿ ਕੋਈ ਵੀ ਜੇ ਵਿਅਕਤੀ ਇੱਥੋਂ
ਬੁੱਢੀ ਦਾ ਚੌਂਕ 'ਚ ਵੇਚਦੀ ਆ ਇਹ, ਇੱਕ ਉੱਥੇ ਨੀਲੇ ਖੋਖੇ ਵਾਲੀ ਇਹ ਵੇਚਦੀ ਆ ਭੱਜੀ ਆ ਇਹ।
ਘਰ ਬੰਦ ਆ, ਇਹਦੇ ਵਿੱਚ ਇਹ ਨਹੀਂ, ਇਹਦੇ ਉੱਤੇ ਗਾਂਜੇ ਦੀਆਂ ਪੁੜੀਆਂ ਬਣਦੀਆਂ ਸਾਰੀ ਦਿਹਾੜੀ। ਉਹ ਜਿਹੜੀ ਬੁੱਢੀ ਨੀਲੇ ਖੋਖੇ ਵਾਲੀ ਆ, ਨੀਲੇ ਖੋਖੇ ਵਾਲੀ ਬੁੱਢੀ ਆ, ਉਹਦਾ ਘਰ ਆ ਇਹ, ਉਹ ਬੁੱਢੀ ਦਾ ਘਰ ਆ।
ਤੇ ਇੱਥੇ ਸਾਰੀ ਦਿਹਾੜੀ ਰਹਿੰਦੀ ਆ, ਸ਼ਾਮ ਨੂੰ ਉਹਨੇ ਕੋਠੀ ਲਿੱਤੀ ਪਈ ਆ, ਉੱਧਰ ਚਲ ਜਾਂਦੀ ਆ।
ਕਿੱਥੇ ਕਰੇ ਕੋਠੀ ਰੱਖੀ ਦਿੱਤੀ ਉਹਨੇ?
ਲਿੱਤੀ ਉਹਨੇ ਬਾਹਰ ਕਿਤੇ ਭਾਈ, ਇਹ ਸਾਨੂੰ ਪਤਾ ਵਾ ਕੋਠੀ ਲਿੱਤੀ। ਇੱਥੇ ਪੈਸਾ ਕਮਾਉਣ ਆਂਦੀ, ਸਿਰਫ 2-3 ਲੱਖ ਰੁਪਇਆ ਕਮਾ ਲਿਆ ਤੇ ਨਿਕਲ ਗਈ ਉੱਧਰ ਰਾਤ।
ਇਹ ਰੋਜ਼ ਦੀ ਕਮਾਈ ਹੈ?
ਹਾਂ, ਰੋਜ਼ ਦੀ, ਰੋਜ਼।
ਰੁਪਇਆ 70, 80, 90 ਹਜ਼ਾਰ ਰੁਪਇਆ ਲੈ ਕੇ ਜਾਂਦੀ ਰੋਜ਼ ਰੋਜ਼ ਡੇਲੀ।
ਸੋ ਇਹ ਤਾਂ ਮਹੀਨੇ ਦੀ ਇੰਨੀ ਕਮਾਈ ਬਣ ਗਈ, ਇੰਨੀ ਤਾਂ ਮੈਨੂੰ ਲੱਗਦਾ ਹੈ ਕਿ ਡੀਜੀਪੀ ਸਾਹਿਬ ਜਾਂ ਸੀਐਮ ਸਾਹਿਬ ਦੀ ਵੀ ਨਹੀਂ ਸੈਲਰੀ ਹੋਏਗੀ ਜਿੰਨੇ ਇੱਕ ਦਿਨ ਦੇ ਵਿੱਚ ਇਹ ਕਮਾਈ ਕਰ ਰਹੀ ਹੈ। ਆਖਿਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ, ਉਹ ਲਗਾਤਾਰ ਜਿਹੜਾ ਆ ਵਾਧਾ ਹੋਇਆ ਨਜ਼ਰ ਆ ਰਿਹਾ।
ਬੂਆ ਭਾਈ, ਇੱਥੇ ਸਾਰੀ ਦਿਹਾੜੀ ਬੁੱਢੀ ਲੰਮੇ ਪੈ ਕੇ ਗਾਂਜਾ ਵੇਚਦੀ ਹੈ, ਸਾਨੂੰ ਗਾਲਾਂ ਕੱਢਦੀ ਹੈ।
ਸਾਨੂੰ ਗਾਲਾਂ ਕੱਢਦੀ ਆ।
ਸਾਡੇ ਕੋਲ ਪੈਸੇ ਘੱਟ ਹੁੰਦੇ ਨਾ, ਸਾਨੂੰ 10 ਰੁਪਏ ਇੱਕ ਘੱਟ ਪੂੜੀ ਨਹੀਂ ਦਿੰਦੇ, 70 ਰੁਪਏ ਲਈ ਲੈ ਗਏ ਨੇ ਫੇਰ।
100 ਤੋਂ ਹੀ ਪੂਰਾ 100
ਚੂੜੇ ਵਾਲੀ ਪੂੜੀ ਲੈ, ਇੰਨਾ ਕੁ ਗਾਂਜਾ ਲੈਣਾ ਤਾਂ ਵੀ ਕਹਿੰਦੇ 70 ਰੁਪਏ ਦੋ ਫੇਰ ਦੇਣਾ। ਕਿੱਥੋਂ ਭਾਈ ਰੋਜ਼ ਰੋਜ਼ ਪੈਸੇ ਲਿਆਈਏ?
10 ਰੁਪਏ ਦਾ ਗਾਂਜਾ ਨਹੀਂ ਹੁੰਦਾ, 100 ਦਾ ਵੇਚਦੇ ਆ, 10 ਰੁਪਏ ਦਾ ਗਾਂਜਾ ਨਹੀਂ ਹੁੰਦਾ।
ਸਾਨੂੰ ਲਾਤਾ ਵਾ,
ਜਲੰਧਰ ਸ਼ਹਿਰ ਦੀਆਂ ਅਸਲ ਤਸਵੀਰਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਸੰਪਰਕ ਜਿਹੜਾ ਕੀਤਾ ਗਿਆ ਸੀਗਾ, ਦੱਸਿਆ ਗਿਆ ਸੀਗਾ ਕਿ ਇੱਥੇ ਜਿਹੜਾ ਵਾ ਸਮਾਨ ਜਿਹੜਾ ਵਿਕਦਾ ਆ, ਅਸੀਂ ਤੁਹਾਨੂੰ ਸਮਾਨ ਲਿਆ ਕੇ ਦਿਖਾਵਾਂਗੇ ਤੇ ਜਿਹੜੀ ਸਾਨੂੰ ਜਿਹੜਾ ਕਵਰ ਕੀਤਾ ਜਾਵੇ ਤਾਂ ਕਿ ਇੱਥੇ ਨਸ਼ਾ ਜਿਹੜਾ ਖਤਮ ਹੋ ਜਾਏ। ਉੱਥੇ ਉਹਨਾਂ ਦਾ ਕਹਿਣਾ ਇਹ ਵੀ ਸੀਗਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡੇ ਤੇ ਨਜਾਇਜ਼ ਤੌਰ ਤੇ ਜਿਹੜੇ ਪਰਚੇ ਦਿੰਦਾ ਹੈ। ਇਹ ਗਾਂਜੇ ਜਿਹੜੇ ਹੈ, ਗਾਂਜੇ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਆਖਿਰਕਾਰ ਕਿਸ ਤਰ੍ਹਾਂ ਜਿਹੜੇ ਹਾਲਾਤ ਬਣੇ ਪਏ ਆ, ਨਸ਼ਾ ਖਤਮ ਹੋ ਰਿਹਾ ਹੈ ਜਾਂ ਨਸ਼ਾ ਹੋਰ ਵੱਧ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰਸ਼ਾਸਨ ਵੱਲੋਂ ਕੁਝ ਸਖਤੀ ਕੀਤੀ ਜਾਂਦੀ ਹੈ, ਉੱਥੇ ਤੁਹਾਨੂੰ ਦੱਸ ਦਈਏ ਪ੍ਰਸ਼ਾਸਨ ਵੱਲੋਂ ਜਦੋਂ ਕੋਈ ਸਖਤੀ ਕੀਤੀ ਜਾਂਦੀ ਹੈ, ਉਸ ਦੇ ਨਾਲ ਨਸ਼ਾ ਜਿਹੜਾ ਆ ਕਦੀ ਬੰਦ ਨਹੀਂ ਹੁੰਦਾ, ਬਲਕਿ ਜਿਹੜੀ ਚੀਜ਼ 100 ਦੀ ਹੈ ਉਹ 500 ਦੇ ਵਿੱਚ ਵਿਕਣੀ ਸ਼ੁਰੂ ਹੋ ਜਾਂਦੀ ਹੈ, ਪਰ ਕਦੀ ਵੀ ਸਖਤੀ ਦੇ ਨਾਲ ਜਿਹੜੀ ਇਹ ਸਾਰੀਆਂ ਚੀਜ਼ਾਂ ਬੰਦ ਨਹੀਂ ਕੀਤੀਆਂ ਜਾਂਦੀਆਂ। ਆਖਿਰਕਾਰ ਕਿਉਂ ਜਿਹੜੀਆਂ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਲੰਧਰ ਸ਼ਹਿਰ ਦੇ ਵਿੱਚ ਲਗਾਤਾਰ ਚੱਲਦੀ ਆ ਰਹੀ ਹੈ? ਉੱਥੇ ਤੁਹਾਨੂੰ ਦੱਸ ਦਈਏ ਕੁਝ ਕਦਮਾਂ ਦੀ ਦੂਰੀ ਦੇ ਉੱਤੇ ਐਮਐਲਏ ਦਾ ਦਫ਼ਤਰ ਵੀ ਹੈ, ਥਾਣੇ ਵੀ ਨਜ਼ਦੀਕ ਹੀ ਪੈਂਦੇ ਨੇ, ਪਰ ਉਸ ਦੇ ਬਾਵਜੂਦ ਵੀ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਚੱਲ ਰਹੀਆਂ ਨੇ।
ਵੇਚਦਾ ਭਾਈ।
ਇਹ ਜੈਂਟਸ ਕਰਦੇ ਕਿ ਲੇਡੀਜ਼ ਵੀ ਵਿੱਚ?
ਲੇਡੀਜ਼, ਜੈਂਟਸ ਸਭ ਵਿੱਚ, ਬੱਚੇ ਨਿੱਕੇ ਨਿੱਕੇ।
ਬੱਚੇ ਭਾਈ ਵਿਗਾੜੇ ਪਏ, ਦਿਹਾੜੀਆਂ ਤੇ ਲਾਏ ਪਏ 5-500 ਰੁਪਏ ਦੇ, 5-500 ਦਿਹਾੜੀਆਂ ਦੇ 5-500 ਦੇ।
ਕੁੜੀਆਂ ਲੱਗੀਆਂ, ਨਿੱਕੇ ਨਿੱਕੇ ਕੁੜੀਆਂ ਲੱਗੀਆਂ।
ਕੀ ਯਾਰ, ਬੱਚਿਆਂ ਨੂੰ ਵੀ ਖਰਾਬ ਕਰਦੇ ਤੁਸੀਂ ਭਾਈ।
ਤਾਲੇ ਲੱਗੇ ਆ, ਦੇਖੋ ਹੁਣ ਤਾਲੇ ਲੱਗੇ ਆ, ਅੱਜ ਹੀ ਲੱਗੇ, ਨਿਕਲ।
ਕੈਮਰਾ ਮਾਰ ਲਓ, ਇਹ ਉਹੀ ਆ ਜਿਹੜਾ ਬਾਹਰ ਉੱਥੇ ਬੈਠਾ ਸੀ ਪਾਰਕ ਦੇ ਕੋਲ।
ਨਿਕਲ, ਨਿਕਲ।
ਇਹ ਭਾਈ ਪਾਰਕ ਵਾਲਾ ਘਰ ਆ, ਜੇ ਇੱਕ ਪੂੜੀ ਲਿੱਤੀ ਆ। ਆਇਓ।
ਆਜੋ, ਇੱਧਰ ਆਜੋ।
ਦਿਖਾ ਦਿਓ, ਦਿਖਾਓ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਯੁਵਕ ਘਰ ਜਿਹੜੇ ਸਾਰੇ ਦਿਖਾ ਰਹੇ ਆ ਜਿਨ੍ਹਾਂ ਤੋਂ ਅਸੀਂ ਜਿਹੜਾ ਵਾ ਨਸ਼ਾ ਖਰੀਦਦੇ ਪਏ ਆ। ਆਖਿਰਕਾਰ ਪੁਲਿਸ ਪ੍ਰਸ਼ਾਸਨ ਇਸ ਏਰੀਆ ਦੇ ਵਿੱਚ ਠੱਲ ਕਿਉਂ ਨਹੀਂ ਪਾ ਪਾ ਰਿਹਾ? ਹੈਰਾਨਗੀ ਵਾਲੀ ਗੱਲ ਹੈ ਕਿ ਕਿਉਂ ਇਹ ਸਾਰੀਆਂ ਚੀਜ਼ਾਂ ਜਲੰਧਰ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਨੇ। ਜਿਸ ਪੰਜਾਬ ਨੂੰ ਗੁਰੂਆਂ ਦੀ ਧਰਤੀ ਦੱਸਿਆ ਜਾਂਦਾ ਹੈ, ਉਸ ਧਰਤੀ ਦੇ ਵਿੱਚ, ਉਸ ਧਰਤੀ ਤੇ ਆਖਿਰਕਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਕਿਉਂ ਚੱਲ ਰਹੀਆਂ ਨੇ?
ਚੋਰੀ ਦਾ ਮਾਲ ਵੀ ਵਿਕਦਾ ਰੋਜ਼ ਰੋਜ਼ ਭਾਈ, ਤੜਕੇ 4 ਵਜੇ ਆ ਜਾਂਦੇ ਆ। ਚੋਰੀ ਦਾ ਮਾਲ ਇੰਨਾ ਵਿਕਦਾ ਹੈਗਾ, ਸੋਨ ਕਿੰਨਾ ਲੈਂਦੇ ਬੰਦੇ, ਇੰਨਾ ਮਾਲ ਲੈਂਦੇ ਬੰਦੇ ਚੋਰੀ ਦਾ। ਤੜਕੇ ਚੈਨ ਦੁਕਾਨਾਂ ਖੋਲ੍ਹੀਆਂ ਕਬਾੜਾਂ ਦੀਆਂ ਲੋਕਾਂ ਨੇ, ਨਾਂ ਦੀਆਂ ਦੁਕਾਨਾਂ ਖੋਲ੍ਹੀਆਂ ਲੋਕਾਂ ਨੇ।
ਸੋ ਦੇਖ ਸਕਦੇ ਹੋ ਕਿ ਕਾਜ਼ੀ ਮੰਡੀ ਦੇ ਵਿੱਚ ਕਿੰਨੀਆਂ ਚੀਜ਼ਾਂ ਸਾਹਮਣੇ ਆ ਰਹੀਆਂ। ਹੁਣ ਯੁਵਕ ਉਹ ਵੀ ਦਿਖਾ ਰਹੇ ਆ ਕਿ ਇੱਥੇ ਚੋਰੀ ਦਾ ਮਾਲ ਜਿਹੜਾ ਖਰੀਦਿਆ ਜਾਂਦਾ ਹੈ ਤੇ ਚੋਰੀ ਦਾ ਮਾਲ ਕਿੱਥੇ ਰੱਖਿਆ ਜਾਂਦਾ ਹੈ। ਆਖਿਰਕਾਰ ਪੁਲਿਸ ਪ੍ਰਸ਼ਾਸਨ ਇੰਨੀ ਕੁੰਭਕਰਨ ਦੀ ਨੀਂਦ ਕਿਉਂ ਸੁੱਤੀ ਹੋਈ ਹੈ? ਕਿਉਂ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ? ਕਿਉਂ ਉਹਨਾਂ ਨੂੰ ਚੋਰੀ ਦੇ ਸਮਾਨ ਨਹੀਂ ਮਿਲ ਰਹੇ? ਆਖਿਰ ਫਿਰ ਇਹੀ ਚੀਜ਼ ਹੈ ਕਿ ਜਦੋਂ ਲੋਕਾਂ ਦੇ ਵਹੀਕਲਸ ਜਿਹੜੇ ਆ, ਵਹੀਕਲ ਜਿਹੜੇ ਚੋਰੀ ਹੁੰਦੇ ਆ, ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਆ, ਜਿਹੜੀ ਗੱਡੀਆਂ ਜਿਹੜੀਆਂ ਚੋਰੀਆਂ ਹੁੰਦੀਆਂ, ਇਹਦਾ ਮਤਲਬ ਪੁਲਿਸ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਇਸ ਕਰਕੇ ਪੁਲਿਸ ਨੂੰ ਪੈਸੇ ਜਾਂਦੇ ਹੋਣਗੇ ਸ਼ਾਇਦ, ਇਸ ਕਰਕੇ ਸਾਰੀਆਂ ਚੀਜ਼ਾਂ ਪੁਲਿਸ ਵਾਲੇ ਜਿਹੜੇ ਮੂੰਹ ਬੰਦ ਕਰਕੇ ਬੈਠੇ ਹੁੰਦੇ ਆ।
ਮਹੀਨਾ ਹਫਤਾ ਭਰਦੇ ਆ, ਪੁਲਿਸ ਵਾਲੇ ਲੈਂਦੇ ਆ ਪੈਸੇ, ਇਹ ਪੁਲਿਸ ਵਾਲੇ ਪੈਸੇ ਲੈਂਦੇ ਆ।
ਕਿੰਨਾ ਤੋਂ ਲੈਂਦੇ ਪੈਸੇ?
ਆ ਜਿਹੜੇ ਵੇਚਦੇ ਸਾਰੇ ਜਣੇ ਤੁਹਾਨੂੰ ਦਿਖਾਏ। ਇਹ ਇਹਨਾਂ ਨੂੰ ਪਤਾ ਹੋਣਾ ਭਾਈ, ਇਹਨੂੰ ਪਤਾ।
ਵੇਚਦੇ ਹੋ? ਗੱਲਬਾਤ ਕਰ ਲੈਂਦੇ ਆ ਮੁੰਡੇ ਦੇ ਨਾਲ।
ਕੱਢ ਦਿੰਦੇ।
ਇੱਥੇ ਕੀ ਹੁੰਦਾ ਆ?
ਇੱਥੇ ਭਾਈ ਚੋਰੀ ਦਾ ਮਾਲ, ਸਾਈਕਲ ਆ ਗਏ, ਪਤੀਲੇ ਆ ਗਏ, ਜਾਂ ਕਿਸੇ ਦੀ ਟੁੱਟੀ ਵੱਟੀ ਐਕਟਿਵਾ ਆ ਗਈ, ਕੁਛ ਵੀ ਆ ਗਿਆ ਚੋਰੀ ਦਾ ਰੱਖ ਲੈਣਾ ਆਪਾਂ, ਜਾਣ ਨਹੀਂ ਦੇਣਾ ਕੋਈ ਵੀ। ਇਹ ਬੰਦਾ ਇਦਾਂ ਦਾ ਵਾ। ਆ ਭਾਈ, ਆ ਬੰਦੇ ਆ ਭਾਈ। ਹਾਂਜੀ, ਆਹੀ ਬੰਦੇ ਆ।
ਇੱਥੇ ਸਾਰਾ ਚੋਰੀ ਦਾ ਮਾਲ ਵਿਕਦਾ?
ਹਾਂ ਜੀ।
ਇਹ ਦੁਕਾਨ ਖਰੀਦੀ ਹੈ?
ਹਾਂਜੀ।
ਭਾਜੀ, ਤੁਹਾਡੇ ਤੇ ਮੁੰਡੇ ਤੁਹਾਡੇ ਇਲਜ਼ਾਮ ਲਗਾ ਰਹੇ ਆ ਤੁਹਾਡੇ ਮੁਹੱਲੇ ਦੇ ਕਿ ਇੱਥੇ ਚੋਰੀ ਦਾ ਸਮਾਨ ਖਰੀਦਿਆ ਜਾਂਦਾ।
ਭਾਜੀ, ਆਪ ਚਿੱਟਾ ਵੇਚਦੇ ਨੇ। ਇਨਕੁਆਇਰੀ ਤਾਂ ਕਰੋ, ਥਾਣੇ 'ਚ ਕੱਢੋ ਸਹੀ ਤੁਸੀਂ। ਆ ਚਿੱਟਾ ਵੇਚਦਾ, ਆ ਚਿੱਟਾ ਵੇਚਦਾ ਬੰਟੀ ਆ, ਇਹਨਾਂ ਦੇ ਪਰਚੇ ਵੀ ਆ।
ਤੁਹਾਡੇ ਤੇ ਵੀ ਕੋਈ ਚੋਰੀ ਦਾ ਪਰਚਾ ਹੋਇਆ ਵਾ?
ਮਤਲਬ ਹੀ ਨਹੀਂ, ਤੁਸੀਂ ਇਨਕੁਆਇਰੀ ਕਰੋ ਸਰ।
ਮੁੰਡੇ ਕਿਉਂ ਕਹਿ ਰਹੇ ਕਿ ਇੱਥੇ ਚੋਰੀ ਦਾ ਸਮਾਨ?
ਇਹ ਹੁਣ ਇਹ ਜਾਣ ਕੇ ਕਰਦੇ ਪਏ ਆ।
ਸਵੇਰੇ ਪਤੀਲੇ ਲਿੱਤੇ ਚਾਰ, ਚੋਰੀ ਦੇ ਪਤੀਲੇ।
ਚਿੱਟਾ ਕੌਣ ਵੇਚਦਾ?
ਕੱਢੋ ਭਾਜੀ, ਆ ਜਾਓ।
ਚੋਰੀ ਦੇ ਗੋਦਾਮ ਕਿੱਥੇ ਆ?
ਤੂੰ ਵੇਚਦਾ, ਇਹ ਵੇਚਦਾ, ਤੂੰ ਵੇਚਦਾ ਇਹਦਾ ਮਾਲ ਇਹਦਾ, ਆਹੋ।
ਕੌਣ ਵੇਚਦਾ?
ਤੂੰ ਵੇਚਦਾ।
ਆਹ ਦੇਖੋ।
ਠਹਿਰ ਜਾਓ।
ਲੋਕਾਂ
ਉਹ 'ਚ ਕੀ ਆ?
ਲੱਗ ਜੂ, ਲੱਗ ਜੂ।
ਕਿੱਥੇ ਭਾਜੀ, ਦੇਖੋ।
ਭਾਈ, ਘਰ ਦੇ ਲਈ ਬਣਾ ਕੇ, ਇਹਨਾਂ ਦੇ ਘਰ ਦੇ ਲਓ, ਮੇਰਾ ਘਰ ਦੇਖ ਲਓ ਆ ਕੇ। ਮੇਰਾ ਘਰ ਦੇਖ ਲਓ, ਇਹਨਾਂ ਦੇ ਘਰ ਦੇਖ ਲਓ, ਮੇਰਾ ਘਰ ਦੇਖ ਲਓ।
ਭਾਈ, ਸਾਰਿਆਂ ਦਾ ਘਰ ਦਿਖਾਇਆ ਆਪਾਂ ਕਿਸੇ ਦਾ, ਪਰ ਮੈਨੂੰ ਨਾ, ਆਹ ਦੇਖੋ, ਮੇਰੀ ਵੀਡੀਓ ਬਣਾਓ। ਮੈਂ ਜੇ ਨਾ ਕੁਛ ਕਰਦਾ ਹਾਂ, ਮੇਰੇ ਤੇ ਪਰਚਾ ਪਾ ਦਿਓ। ਜੇ ਇਹ ਕਰਦੇ ਨਾ ਤੇ ਇਹਨਾਂ ਦੇ ਮੈਂ ਸਾਰੇ ਘਰ ਦਿਖਾਏ ਆ, ਇੱਕ ਵੀ ਘਰ ਨਹੀਂ ਛੱਡਿਆ।
ਪੈਣਾ ਚਾਹੀਦਾ।
ਤਾਲੇ ਲਾ ਕੇ ਦੌੜ ਗਏ।
ਤਾਲੇ ਲਾ।
ਲਾਗਤਬਾਜ਼ੀ ਹੈ ਕੋਈ, ਕਾਹਦੀ ਕਿਸ ਚੀਜ਼ ਦੀ ਲਾਗਤਬਾਜ਼ੀ ਆ?
ਇਹਨਾਂ ਕਾਹਦੀ ਲਾਗਤਬਾਜ਼ੀ ਹੈ? ਮੇਰਾ ਸਾਲਾ ਲੱਗਦਾ, ਸਹੁਰਾ ਲੱਗਦਾ ਜਾਂ ਮੇਰਾ ਮੇਰਾ ਸਾਲਾ ਲੱਗਦਾ ਜਾਂ
ਸਾਡਾ ਚਿੱਟੇ ਦਾ ਕੰਮ ਆ ਜੀ। ਇਹੀ ਕਰਾਂਦਾ ਸਾਡੇ ਕੋਲ, ਇਹੀ ਕਰਾਂਦਾ।
ਭਾਜੀ, ਤੁਸੀਂ ਕਹਿੰਦੇ ਕਿ ਉਹ
ਇਹੀ ਵਿਕਾਂਦੇ ਭਾਈ, ਇਹੀ ਵਿਕਾਂਦੇ ਆ।
ਇਹ ਇਹਨਾਂ ਦਾ ਚਿੱਟੇ ਦਾ ਕੰਮ ਵੀ ਹੈ, ਸਮਾਨ ਵੀ?
ਹਾਂਜੀ, ਇਹੀ ਵਿਕਾਂਦੇ ਆ।
ਕਿੰਨਾ ਤੋਂ ਵਿਕਵਾਉਂਦੇ ਇਹ?
ਮੈਂ ਪਹਿਲੇ ਵੀ ਤੁਹਾਨੂੰ ਕਿਹਾ ਭਾਈ, ਲੱਗਾ ਜ਼ਰੂਰ ਆ ਸਾਨੂੰ, ਅਸੀਂ ਨਸ਼ਾ ਕਰਦੇ ਜ਼ਰੂਰ ਆ, ਇਹਨਾਂ ਕੋਲ ਲੈ ਕੇ ਕਰਦੇ, ਸਾਨੂੰ ਹੁਣ ਮਨਾ ਕਰੀ।
ਇਹਨਾਂ ਨੇ ਭੇਜਿਆ ਹੈ, ਤਾਂ ਹੀ ਪੀਂਦੇ ਆ।
ਇਹ ਮੈਂ ਕਿਉਂ ਆਇਆ? ਇਸੇ ਕਰਕੇ ਆਇਆ ਮੈਂ। ਭਾਈ, ਮੇਰੀ ਜਨਾਨੀ ਨੂੰ ਨਾ ਆਹੀ ਮਹੀਨੇ ਨਿਆਣਾ ਹੋਣ ਵਾਲਾ। ਮੈਂ ਬਹੁਤ ਇਸ ਲਈ ਇੱਕ ਤੰਗ ਆ ਕਿ ਮੈਂ ਇਹੀ ਕਹਿਣਾ ਕਿ ਮੇਰੇ ਤੇ ਨਜਾਇਜ਼ ਪਰਚਾ ਨਾ ਹੋਵੇ। ਇਹਨਾਂ ਨੇ ਮੇਰਾ ਨਾਂ ਲਿਖਾਇਆ, ਇਹਨਾਂ ਨੇ ਲਿਖਾਇਆ।
ਅੱਛਾ, ਇਹਨਾਂ ਨੇ ਲਿਖਾਇਆ?
ਇਹਨਾਂ ਨੇ, ਇਹ ਮੇਨ ਇਹ ਆ।
ਦੇਖ ਸਕਦੇ ਹੋ, ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਸਰਕਾਰਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਨਸ਼ਾ ਹੈ ਬਿਲਕੁਲ ਖਤਮ ਕਰ ਦਿੱਤਾ ਗਿਆ, ਪਰ ਜਿਹੜੀਆਂ ਇਹ ਚੀਜ਼ਾਂ ਆ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਆਖਿਰਕਾਰ ਅੱਜ ਉਹ ਯੁਵਕ ਵੀ ਜਿਹੜੇ ਸਾਹਮਣੇ ਆ ਗਏ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਨਸ਼ਾ ਕਰਦੇ ਜ਼ਰੂਰ ਆ, ਪਰ ਇਹ ਸਾਡੇ ਤੋਂ ਵਿਕਵਾਉਂਦੇ ਆ। ਅਸੀਂ ਜੇ ਨਹੀਂ ਵੇਚਦੇ ਕਰਦੇ ਆ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਕੁਝ ਨਹੀਂ ਕਹਿੰਦੀ, ਸਾਨੂੰ ਜਿਹੜਾ ਚੱਕ ਕੇ ਸਾਡੇ ਉੱਤੇ ਜਿਹੜਾ ਵਾ ਪਰਚਾ ਦਰਜ ਕਰ ਦਿੱਤਾ ਜਾਂਦਾ ਵਾ। ਪੁਲਿਸ ਉੱਤੇ ਬੜੇ ਗੰਭੀਰ ਜਿਹੜੇ ਆ ਆਰੋਪ ਲੱਗ ਰਹੇ ਆ। ਆਖਿਰਕਾਰ ਇਹ ਸਾਰੀਆਂ ਚੀਜ਼ਾਂ ਲਗਾਤਾਰ ਕਾਜ਼ੀ ਮੰਡੀ ਦੇ ਵਿੱਚ ਹੀ ਕਿਉਂ ਹੋ ਰਹੀਆਂ ਨੇ? ਹਰ ਇੱਕ ਇਸ ਗੱਲ ਤੋਂ ਜਾਗਰੂਕ ਹੈ ਕਿ ਕਾਜ਼ੀ ਮੰਡੀ ਦੇ ਵਿੱਚ ਚੋਰੀ ਦਾ ਸਮਾਨ ਵੀ ਵਿਕਦਾ ਹੈ, ਚਿੱਟਾ ਵੀ ਇੱਥੇ ਬਹੁਤ ਵਿਕਦਾ ਹੈ, ਗਾਂਜਾ ਵੀ ਬਹੁਤ ਵਿਕਦਾ ਹੈ। ਪਹਿਲੀ ਜਿਹੜੀ ਅਸੀਂ ਖਬਰ ਚਲਾਈ ਸੀ, ਉਹ 'ਚ ਵੀ ਅਸੀਂ ਤੁਹਾਨੂੰ ਦਿਖਾਈਆਂ ਸੀਗੀਆਂ ਸਾਰੀਆਂ ਚੀਜ਼ਾਂ ਕਿ ਇੱਥੇ ਜਿਹੜਾ ਗਾਂਜਾ ਆ ਸ਼ਰੇਆਮ ਵਿਕਦਾ, ਪਰ ਪੁਲਿਸ ਨੇ ਬਿਲਕੁਲ ਵੀ ਸਖਤੀ ਨਹੀਂ ਕੀਤੀ, ਬਲਕਿ ਆਪਣੀਆਂ ਅੱਖਾਂ ਬੰਦ ਕਰ ਲਈਆਂ। ਹੋ ਸਕਦਾ ਕਿ ਸ਼ਾਇਦ ਉਹਨਾਂ ਨੂੰ ਪੈਸੇ ਮਿਲਦੇ ਹੋਣ, ਇਸ ਕਰਕੇ ਜਿਹੜੀ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅੱਜ ਇਹ ਚੀਜ਼ ਹੋ ਗਈ ਹੈ, ਦੇਖ ਸਕਦੇ ਹੋ ਕਿ ਲਗਾਤਾਰ ਯੁਵਕ ਵੱਲੋਂ ਜਿਹੜੇ ਸਾਰੇ ਘਰ ਦਿਖਾਏ ਗਏ ਆ, ਗਾਂਜੇ ਦੀ ਪੁੜੀਆਂ ਵੀ ਸ਼ਰੇਆਮ ਦਿਖਾ ਦਿੱਤੀਆਂ ਗਈਆਂ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਅੱਜ ਵੀ ਸੁੱਤਾ ਹੋਇਆ ਹੈ। ਉੱਥੇ ਦੱਸ ਦਈਏ, ਕੁਝ ਕਦਮਾਂ ਦੀ ਦੂਰੀ ਦੇ ਉੱਤੇ ਸ਼੍ਰੀ ਅਵਤਾਰ ਹੈਨਰੀ ਬਾਵਾ ਹੈਨਰੀ ਦਾ ਜਿਹੜਾ ਦਫ਼ਤਰ ਪੈਂਦਾ ਹੈ, ਮੌਜੂਦਾ ਜਿਹੜੇ ਐਮਐਲਏ ਨੇ, ਪਰ ਉਹਨਾਂ ਵੱਲੋਂ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਵੱਡੇ ਵੱਡੇ ਸਟੇਜਾਂ ਦੇ ਉੱਤੇ ਇਹ ਗੱਲਾਂ ਕਿਉਂ ਕਹਿ ਹੁੰਦੀਆਂ ਕਿ ਜਿਹੜਾ ਪੰਜਾਬ ਨੂੰ ਬਿਲਕੁਲ ਨਸ਼ਾ ਮੁਕਤ ਕਰਾ ਦਿੱਤਾ ਹੈ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕਿੰਨੀ ਜਲਦੀ ਕੁੰਭਕਰਨ ਦੀ ਨੀਂਦ ਤੋਂ ਉੱਠਦਾ ਹੈ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਉੱਤੇ ਕਰਦਾ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਮਨ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸਏ ਟੀਵੀ, ਜਲੰਧਰ।